ਬੜੇ ਹੈਰਾਨਗੀ ਦੀ ਗੱਲ ਹੈ ਕਿ 59 ਐਮਸੀ ਪਹਿਲਾਂ ਕਾਂਗਰਸੀ 'ਚ ਸੀਗੇ ਤੇ ਜਦ ਜਾਖੜ ਸਾਹਿਬ ਬੀਜੇਪੀ 'ਚ ਚਲੇ ਗਏ, ਨਾਲ ਦੀ ਨਾਲ ਉਹ ਬੀਜੇਪੀ ਦੇ ਨੁਮਾਇੰਦੇ ਬਣ ਗਏ। ਅੱਜ ਇਹਨਾਂ ਦੇ ਕੈਂਪ ਪਿੰਡਾਂ 'ਚ ਲੱਗ ਰਹੇ ਆ, ਪਰ ਸਵਾਲ ਇਹ ਉੱਠਦਾ ਹੈ ਕਿ ਜੇ ਨਗਰਾਂ ਦੇ ਵਿੱਚ ਇਹੋ ਜਿਹੇ ਘਪਲੇ ਹੋਏ ਆ ਉਹੀ ਪਾਰਟੀ ਦੇ ਹੁਣ ਨੁਮਾਇੰਦਿਆਂ ਦੇ, ਤਾਂ ਫਿਰ ਪਿੰਡਾਂ 'ਚ ਜਾ ਕੇ ਪ੍ਰਧਾਨ ਮੰਤਰੀ ਦੇ ਜਿਹੜੇ ਇਹ ਵੀ ਪੈਸੇ ਸੈਂਟਰ ਨੇ ਭੇਜੇ ਸੀਗੇ, ਉਹਨਾਂ ਦੀਆਂ ਸਕੀਮਾਂ ਵੀ ਹੁਣ ਸੈਂਟਰ ਤੋਂ ਆ ਰਹੀਆਂ। ਤੇ ਇਹਦੇ ਉੱਤੇ ਸਵਾਲ ਉੱਠਦਾ ਹੈ ਕਿ ਇਹ ਫਰਾਡ ਹੁਣ ਪਿੰਡਾਂ 'ਚ ਵੀ ਜਾਊਗਾ? ਸਾਨੂੰ ਇਹਦਾ ਜਵਾਬ ਚਾਹੀਦਾ ਹੈ। ਜਦ ਤੁਸੀਂ ਨਗਰ ਦੀ ਸੰਭਾਲ ਕੀਤੀ ਹੈ ਤਾਂ ਉਹਦਾ ਸਾਨੂੰ ਜਵਾਬ ਦੇਵੇ। ਦੂਜੀ ਗੱਲ, ਜੇ ਫੈਡਰਲਿਜ਼ਮ ਸੰਵਿਧਾਨ ਦਾ ਹਿੱਸਾ ਹੈ ਤੇ ਸਟੇਟ ਦੀ ਸਰਕਾਰ ਨੂੰ ਹੱਕ ਦਿੱਤੇ ਜਾਂਦੇ ਆ, ਸੈਂਟਰ ਪੈਸੇ ਦਿੰਦਾ ਹੈ, ਉਹ ਸਕੀਮਾਂ ਲਾਗੂ ਕਰਦਾ ਹੈ, ਪਰ ਸਟੇਟ ਨੇ ਇੰਪਲੀਮੈਂਟ ਕਰਨੀ ਹੈ। ਹੁਣ ਬੀਜੇਪੀ ਸਟੇਟ ਦੀ ਸਰਕਾਰ ਦੇ ਖੱਬੇ ਸੱਜੋਂ ਹੋ ਕੇ ਇਹ ਸਿੱਧਾ ਕੰਮ ਕਰਨ ਲੱਗ ਪਈ ਹੈ, ਫੇਰ ਇਹਦਾ ਮਤਲਬ ਪੰਜਾਬ ਦਾ ਕੋਈ ਮਾਇਨਾ ਹੀ ਨਹੀਂ ਰਹਿ ਗਿਆ। ਫਿਰ ਸੈਂਟਰ ਸਰਕਾਰ ਸਾਰਾ ਕੁਝ ਕਰੂਗੀ, ਫਿਰ ਸਟੇਟ ਦਾ ਮੀਨਿੰਗ ਕੀ ਰਹਿ ਗਿਆ ਹੈਗਾ? ਤੇ ਮੈਂ ਜਾ ਕੇ ਜਿਹੜਾ ਅਸੀਂ ਇਹ ਦਰਖਾਸਤ ਦੇਣੀ ਹੈ, ਇਹ ਇਸ ਜ਼ਿਲ੍ਹੇ ਦੇ ਐਡਮਿਨਿਸਟ੍ਰੇਟਿਵ ਹੈੱਡ ਜਿਹੜੇ ਡੀਸੀ ਮੈਡਮ ਹੈਗੇ, ਉਹਨਾਂ ਨੂੰ ਅਸੀਂ ਦੇ ਕੇ ਆਵਾਂਗੇ। ਪਰ ਇਹਦੇ ਵਿੱਚ ਜਿਹੜੀ ਮੁਲਾਜ਼ਮਾਂ ਦੀ, ਰਿਪਰੈਜ਼ੈਂਟੇਟਿਵ ਦੀ, ਨੁਮਾਇੰਦਿਆਂ ਦੀ ਜਿਹੜੀ ਮੈਲਫੀਸੀਐਂਸ ਹੈ, ਜਿਹੜੇ ਉਹਨਾਂ ਦੇ ਉੱਤੇ ਆ ਸਵਾਲ ਉੱਠਦੇ ਆ, ਇਹ ਵਿਜੀਲੈਂਸ ਬਿਊਰੋ ਨੂੰ ਵੀ ਅਸੀਂ ਕਾਪੀ ਦਵਾਂਗੇ। ਚੰਗਾ ਤਾਂ ਇਹ ਹੋਊਗਾ ਕਿ ਮੈਡਮ ਡੀਸੀ ਆਪਣੇ ਆਪ ਹੀ ਇਹਦੇ ਉੱਤੇ ਕੋਈ ਕਾਰਵਾਈ ਵਿਜੀਲੈਂਸ ਰਾਹੀਂ ਕਰਾਏ। ਔਰ ਜਿਹੜਾ ਸਾਨੂੰ ਕਹਿੰਦਾ ਸੀਗਾ ਕਿ ਅਸੀਂ ਤੁਹਾਨੂੰ ਸਰਕਾਰ ਚਲਾ ਕੇ ਦਿਖਾਵਾਂਗੇ, ਅਸੀਂ ਤੁਹਾਨੂੰ ਇਹੋ ਜਿਹਾ ਕਰਪਸ਼ਨ ਫ੍ਰੀ ਮਾਡਲ ਦਵਾਂਗੇ, ਉਸ ਚੀਫ ਮਿਨਿਸਟਰ ਦੇ ਆਫਿਸ ਨੂੰ ਵੀ ਅਸੀਂ ਇੱਕ ਕਾਪੀ ਭੇਜਾਂਗੇ। ਅਰਬਨ ਅਫੇਅਰਸ ਵਾਲੀ ਜਿਹੜੀ ਮੰਤਰਾਲੇ ਹੈ ਪੰਜਾਬ ਦਾ, ਉਹਨੂੰ ਭੇਜਾਂਗੇ। ਲੋਕਲ ਬਾਡੀਜ਼ ਨੂੰ ਅਸੀਂ ਇਹਦਾ ਭੇਜਾਂਗੇ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਜਿਹੜੇ ਘਪਲੇ ਹੋਏ ਆ, ਜਿਹੜੇ ਸਾਡੇ ਅੱਖਾਂ ਦੱਸਦੀਆਂ ਕਿ ਇੰਨਾ ਪੈਸਾ ਨਹੀਂ ਲੱਗਿਆ, ਉਹਦੇ ਬਾਰੇ ਸਰਕਾਰਾਂ ਕੀ ਕਰਨਗੀਆਂ? ਸੋ ਇਹ ਜਿਹੜਾ ਸਰ ਇੰਦਰਜੀਤ ਜੀ ਨੇ ਇਹ ਮਸਲਾ ਚੱਕਿਆ, ਇਹ ਬਹੁਤ ਗੰਭੀਰ ਹੈ, ਮੁੱਢਲਾ ਇੱਥੇ ਦਾ ਮਸਲਾ ਹੈਗਾ। ਬਾਕੀ ਅੱਜ ਅਸੀਂ ਦੇਖ ਰਹੇ ਹਾਂ ਮੀਂਹ ਪਿਆ ਔਰ ਜਿਹੜੇ ਕਨਾਲਾਂ ਦੇ ਵਿੱਚ ਬਰੀਚ ਹੋਏ ਆ, 26 ਤੋਂ 28 ਪਿੰਡ ਬਿਲਕੁਲ ਡੁੱਬ ਗਏ ਆ, ਉਹ ਵੀ ਇਹ ਸਰਕਾਰ ਦੀਆਂ ਨਲਾਇਕੀਆਂ। ਇੱਕ ਪਾਸੇ ਬੀਬੀਐਮਬੀ ਨੇ ਜਾਣ ਬੁੱਝ ਕੇ ਪਾਣੀ ਛੱਡਤਾ, ਜਦ ਕਿ ਪਤਾ ਸੀ ਕਿ ਕਨਾਲ ਇਹਨੂੰ ਸਹਿ ਨਹੀਂ ਸਕਦੇ। ਕਿਉਂ ਛੱਡਿਆ? ਕਿਉਂਕਿ ਰਾਜਸਥਾਨ ਨੂੰ ਕੋਟਾ ਦੇਣਾ ਸੀਗਾ। ਜਿੱਥੇ ਅੱਜ ਕੋਈ ਵੀ ਪਾਣੀ ਖੜਾ ਨਹੀਂ ਹੈ, ਨੁਕਸਾਨ ਸਾਰਾ ਪੰਜਾਬ ਨੂੰ ਹੋਇਆ ਹੈ, ਫਾਇਦਾ ਰਾਜਸਥਾਨ ਨੂੰ ਜਾ ਰਿਹਾ ਹੈਗਾ। ਔਰ ਨੁਕਸਾਨ ਪੰਜਾਬ ਸਹਿ ਰਿਹਾ ਹੈਗਾ। ਔਰ ਇਹਦੇ ਉੱਤੇ ਮੁਆਵਜ਼ਾ ਜਿਹੜਾ ਲੱਖ ਰੁਪਈਆ ਕਿਹਾ ਹੈ, ਉਹ ਘੱਟ ਹੈ, ਇਸ ਤੋਂ ਵੱਧ ਕਿੰਨੂ ਵਾਲਿਆਂ ਨੂੰ ਦੇਣਾ ਚਾਹੀਦਾ ਹੈ। ਫਿਰੋਜ਼ਪੁਰ 'ਚ ਵੀ ਹੋਇਆ ਹੈ, ਇੱਥੇ ਸਾਡੇ ਨਰਮੇ ਝੋਨੇ ਸਾਰੇ ਖਰਾਬ ਹੋਏ ਹੈ, ਉਹਦਾ ਛੇਤੀ ਤੋਂ ਛੇਤੀ ਇੱਕ ਗਰਦੌਰੀ ਕਰਕੇ ਵੇਰਵਾ ਦੇ ਕੇ ਉਹਦੀ ਰਿਲੀਫ ਆਉਣੀ ਚਾਹੀਦੀ ਹੈ। ਇਹ ਸੈਂਟਰ ਦੀ ਪੰਜਾਬ ਮਾਰੂ ਨੀਤੀ ਹੈ। ਇੱਥੇ ਨਾ ਸਰਕਾਰ ਨੂੰ ਕੰਮ ਕਰਨ ਦੇਣਾ ਹੈ, ਆਪਣੇ ਕੈਂਪ ਸਿੱਧੇ ਲਾ ਦੇਣੇ ਹੈ। ਹੁਣ ਪ੍ਰਾਈਮ ਮਿਨਿਸਟਰ ਦੀ ਸਿੱਧੀ ਸਰਕਾਰ ਉਰੇ ਕੰਮ ਕਰੂਗੀ, ਪੰਜਾਬ ਦਾ ਕੋਈ ਇਸ 'ਚ ਕੋਈ ਮਤਲਬ ਫੇਰ ਫੈਡਰਲਿਜ਼ਮ ਹੈ ਕਿੱਥੇ? ਸੋ ਅਸੀਂ ਸਮਝਦੇ ਹਾਂ ਜੇ ਭਗਵੰਤ ਮਾਨ ਨੇ ਇਹਨੂੰ ਸੀਰੀਅਸ ਨਹੀਂ ਲਿੱਤਾ, ਜਿਸ ਤਰ੍ਹਾਂ ਸੈਂਟਰ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਇਲਜ਼ਾਮ ਲਾ ਲਾ ਕੇ ਉਹਨਾਂ ਨੇ ਉੱਥੇ ਕੇਜਰੀਵਾਲ ਤੇ ਉਹਦੇ ਕੈਬਨਿਟ ਦੇ ਉੱਤੇ ਸਾਰੇ ਉਹਦੇ ਫਰੋਲ ਕੇ ਖੋਲ੍ਹਤੇ ਸੀਗੇ, ਇਹਨੂੰ ਵੀ ਉਰੇ ਜਿਹੜਾ ਘਪਲਾ ਹੋਇਆ ਉਹਨੂੰ ਫਰੋਲ ਕੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ ਤਾਂ ਕਿ ਅਸਲੀ ਮੂੰਹ ਇਸ ਸੈਂਟਰ ਦੀ ਸਰਕਾਰ ਦਾ ਉਰੇ ਸਾਨੂੰ ਦਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਆਪਣੇ ਨਗਰ ਨਿਗਮ ਦੇ ਜਿਹੜੇ ਘਪਲੇ ਦੀ ਤੁਸੀਂ ਗੱਲ ਕਰਦੇ ਹੋ, ਇੱਥੇ ਕਮਿਸ਼ਨਰ ਦੀ ਨਿਯੁਕਤੀ ਹੁੰਦੀ ਹੈ। ਕਮਿਸ਼ਨਰ ਇਸ ਸਮੇਂ ਡੀਸੀ ਹੀ ਕਮਿਸ਼ਨਰ ਹੈ ਨਗਰ ਨਿਗਮ ਦਾ। ਤੇ ਇਹਨੇ ਤੁਸੀਂ ਕਮਿਸ਼ਨਰ ਸਾਹਿਬ ਨੂੰ ਹੀ ਦਿਓਗੇ ਤੇ ਉਹਦੇ ਤੇ ਤੁਸੀਂ ਇਹ ਵੀ ਮੰਗ ਕਰ ਸਕਦੇ ਹੋ, ਅਬੋਹਰ ਨਗਰ ਨਿਗਮ ਵਿੱਚ ਕਮਿਸ਼ਨਰ ਦੀ ਪੱਕੀ ਨਿਯੁਕਤੀ ਕੀਤੀ ਜਾਵੇ, ਕਿਉਂਕਿ ਇਹ ਵਾਧੂ ਚਾਰਜ ਹੈ ਡੀਸੀ।
ਕਰ ਦਾਂਗੇ ਜੀ, ਕਰ ਦਾਂਗੇ, ਪਰ ਜੇ ਤੁਸੀਂ ਕਹੋ ਜਾਂ ਮੈਂ ਕਹਾਂ ਕਿ ਇਹਨਾਂ ਦੀ ਨਿਗਾਹ 'ਚ ਨਹੀਂ ਸੀਗਾ, ਮਤਲਬ ਇਹ ਤਾਂ ਝੂਠੀ ਗੱਲ ਹੈ। ਇਹਨਾਂ ਨੂੰ ਪਤਾ ਸੀ, ਚਾਹੇ ਐਡੀਸ਼ਨਲ ਚਾਰਜ ਹੋਏ ਚਾਹੇ ਚਾਰਜ ਹੋਏ, ਜੇ ਕਰਨਾ ਹੁੰਦਾ ਕੁਛ ਤਾਂ ਕਰ ਦਿੰਦੇ। ਮਤਲਬ ਸਾਨੂੰ ਤੁਹਾਡੇ ਕੋਲੇ ਤਾਂ ਬੈਠਣਾ ਪੈ ਰਿਹਾ ਹੈ ਕਿ ਅਸੀਂ ਐਕਸ਼ਨ ਤਾਂ ਮੂਵ।
ਨਹੀਂ, ਇੱਕ ਜਦੋਂ ਪੱਕਾ ਉਹਦਾ ਪੱਕਾ ਮਿਲਿਆ ਹੋਵੇ ਬੰਦੇ ਨੂੰ, ਪੱਕਾ ਧਿਆਨ ਦਿੰਦਾ ਹੈ। ਇੱਕ ਵਾਧੂ, ਇੱਕ ਡੀਸੀ ਕੋਲ ਚਾਰਜ ਵੱਖਰਾ ਜ਼ਿਲ੍ਹੇ ਦਾ, ਇੱਕ ਵੱਖਰਾ ਚਾਰਜ।
ਭਾਜੀ ਜਦ ਚਲੋ ਮੈਂ ਕਹਿ ਦੂੰਗਾ ਕਿ ਜੁਆਇੰਟ ਡੀਸੀ ਕੋਲੇ ਹੋਣਾ ਚਾਹੀਦਾ ਹੈ, ਪਰ ਜੋ ਮਰਜ਼ੀ ਕਹਿ ਲਓ, ਹਰੇਕ ਨਗਰ ਨਿਗਮ ਜ਼ਿਲ੍ਹੇ ਦੇ ਅੰਦਰ ਡੀਸੀ ਦੇ ਥੱਲੇ ਹੀ ਹੁੰਦੇ ਆ, ਠੀਕ ਹੈ ਨਾ ਜੀ? ਚਾਹੇ ਉਹਨੂੰ ਪੱਕਾ ਚਾਰਜ ਮਿਲੇ ਚਾਹੇ ਨਾ ਮਿਲੇ, ਠੀਕ ਹੈ ਨਾ ਜੀ? ਜਦ ਘਪਲੇ ਅੱਖਾਂ ਸਾਹਮਣੇ ਹੋਏ ਹੋਏ ਆ, ਠੀਕ ਹੈ ਨਾ, ਡੀਸੀ ਨੇ ਕਿਹੜਾ ਇਹ ਨਹੀਂ ਦੇਖੇ ਹੈਗੇ, ਉਹਦੇ ਉੱਤੇ ਕਾਰਵਾਈ ਨਾ ਕਰਨਾ, ਵਿਜੀਲੈਂਸ ਨੂੰ ਨਾ ਕਹਿਣਾ ਕਿ ਇਹਦੇ ਬਾਰੇ ਪੜਤਾਲ ਕਰੋ ਔਰ ਇਹਦੇ ਉੱਤੇ ਕੁਝ ਹੋਇਆ ਨਾ ਹੋਣਾ, ਸਾਨੂੰ ਬੜੇ ਸ਼ੰਕਾ ਦਾ ਵਿਸ਼ਾ ਹੈ। ਅਸੀਂ ਦੇਣ ਜ਼ਰੂਰ ਜਾ ਰਹੇ ਹਾਂ ਕਿਉਂਕਿ ਨਿਯਮ ਇਹ ਹੈ ਕਿ ਉੱਥੇ ਫਾਈਲ ਕਰਕੇ ਅਸੀਂ ਨਾਲ ਦਿਆਂ ਨੂੰ ਹੋਰਾਂ ਨੂੰ ਤਾਂ ਦੇ ਰਹੇ ਹਾਂ ਕਿ ਅੱਗੇ ਉਹ ਨਾ ਭੇਜੇ ਤੇ ਅਸੀਂ ਪਹਿਲਾਂ ਭੇਜ ਦਈਏ ਕਿ ਆ ਹੋਇਆ। ਵਿਜੀਲੈਂਸ ਨਹੀਂ ਕਹਿ ਸਕਦੀ, ਅਰਬਨ ਅਫੇਅਰਸ ਨਹੀਂ ਕਹਿ ਸਕਦਾ, ਲੋਕਲ ਬਾਡੀ ਨਹੀਂ ਕਹਿ ਸਕਦੀ, ਸੀਐਮਓ ਨਹੀਂ ਕਹਿ ਸਕਦਾ ਹੈਗਾ। ਅਸੀਂ ਸਾਰਿਆਂ ਨੂੰ ਭੇਜ ਦੇਣੀ ਹੈ ਆਪਣੀ ਦਰਖਾਸਤ।
ਪਰ ਇਹ ਪ੍ਰੈਸ਼ਰ ਪੈਣਾ ਜੇ ਅਬੋਹਰ ਦੇ ਵਾਸੀ ਇਹਦੇ ਬਾਰੇ ਗੱਲ ਕਰਨ। ਜੋ ਬੁਲੰਦੀ ਸਾਹਿਬ ਨੇ ਇਹ ਮੁੱਦਾ ਚੱਕਿਆ, ਇਹ ਬਹੁਤ ਸ਼ਲਾਘਾਯੋਗ ਹੈ। ਹੁਣ ਬੁਲੰਦੀ ਸਾਹਿਬ ਦੇ ਨਾਲ ਖੜ ਕੇ ਆਪਣੇ ਨਗਰ ਦੇ ਸੁਧਾਰ ਦੇ ਮੁੱਦੇ ਇਹ ਚੱਕਣ, ਤਾਂ ਜਾ ਕੇ ਇਹ ਹਿੱਲੂਗੀ, ਨਹੀਂ ਤਾਂ ਇਹ ਲੋਹੇ ਦੇ ਥਣ ਆ, ਇਹਨਾਂ ਨੇ ਕੱਖ ਨਹੀਂ ਕਰਨਾ।
ਨਗਰ ਨਿਗਮ ਇਲੈਕਸ਼ਨ ਵੀ ਲੜ ਰਹੇ ਹੋ ਤੁਸੀਂ ਪਾਰਟੀ ਵੱਲੋਂ, ਆਪਦੇ ਕੈਂਡੀਡੇਟ ਖੜੇ ਕਰੋਗੇ?
ਜੇ ਸੰਗਤ ਸਾਡੇ ਕਾਰਜਕਾਰੀ ਨੂੰ ਠੀਕ ਸਮਝੂਗੀ, ਬੁਲੰਦੀ ਸਾਹਿਬ ਨਾਲ ਖੜੂਗੀ, ਸਾਡਾ ਪੂਰਾ ਮਨ ਹੈ ਕਿ ਅਸੀਂ ਇਹੋ ਜਿਹਾ ਕੰਮ ਕਰਕੇ ਦਿਖਾਈਏ ਜਿਹਦੇ ਨਾਲ ਲੋਕੀ ਕਹਿਣ ਕਿ ਪੈਸਾ ਆਇਆ, ਪੈਸਾ ਲੱਗਿਆ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ।